ਮੂੰਹ ਤੇ ਕੱਪੜਾ ਬੰਨ੍ਹ ਕੇ ਤੁਰੀ ਆ ਰਹੀ ਜਿਹੜੀ ਤੁਸੀਂ ਲੜਕੀ ਨੂੰ ਦੇਖ ਰਹੇ ਹੋ, ਇਸ ਲੜਕੀ ਦੇ ਨਾਲ ਇਸ ਦੀ ਮਾਂ ਨੇ ਅਜਿਹੀ ਗੰਦੀ ਹਰਕਤ ਕੀਤੀ ਕਿ ਅੱਜ ਇਸ ਨੇ ਸਾਰੇ ਪਰਦੇ ਚੱਕ ਦਿੱਤੇ। ਜੀ ਹਾਂ, ਇਹ ਕਹਿਣਾ ਸਾਡਾ ਨਹੀਂ, ਸਗੋਂ ਇਸ ਲੜਕੀ ਨੇ ਜਿਹੜੇ ਖੁੱਲ੍ਹ ਕੇ ਆਪਣੀ ਸਕੀ ਮਾਂ ਤੇ ਇਲਜ਼ਾਮ ਲਗਾਏ ਨੇ, ਉਸ ਤੋਂ ਬਾਅਦ ਮਾਂ ਅਤੇ ਧੀ ਦੇ ਰਿਸ਼ਤੇ ਤੇ ਇੱਕ ਕਲੰਕ ਲੱਗ ਗਿਆ। ਇਹ ਮਾਮਲਾ ਜਿਹੜਾ ਸਾਹਮਣੇ ਆਇਆ amritsar ਤੋਂ। ਇੱਕ ਮਾਂ ਧੀ ਦਾ ਪਵਿੱਤਰ ਰਿਸ਼ਤਾ ਉਸ ਸਮੇਂ ਤਾਰ-ਤਾਰ ਹੋ ਗਿਆ ਜਦੋਂ amritsar ਦੇ ਵਿੱਚ ਨਾਬਾਲਿਗ ਲੜਕੀ ਦੇ ਵੱਲੋਂ ਆਪਣੀ ਹੀ ਮਾਂ ਦੇ ਉੱਪਰ ਨਾਜਾਇਜ਼ ਧੰਦਾ ਕਰਵਾਉਣ ਦੇ ਇਲਜ਼ਾਮ ਲਗਾਏ ਗਏ ਨੇ ਅਤੇ ਦੂਜੇ ਪਾਸੇ ਇਸ ਲੜਕੀ ਦੇ ਪਿਤਾ ਨੇ ਕਿਹਾ ਕਿ ਮੈਨੂੰ ਵੀ ਹੁਣੇ ਪਤਾ ਲੱਗਿਆ ਤੇ ਉਸਨੇ ਵੀ ਇਨਸਾਫ ਦੀ ਮੰਗ ਕੀਤੀ ਹੈ। ਤਾਂ ਆਓ ਸੁਣਦੇ ਹਾਂ ਹੋਰ ਕਿਹੜੇ-ਕਿਹੜੇ ਇਲਜ਼ਾਮ ਲੱਗੇ ਨੇ ਇਸ ਦੀ ਮਾਂ ਤੇ।
ਮੈਂ ਸਰ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਪ੍ਰੋਪਰ ਕਾਰਵਾਈ ਕਰੇ ਇਹਨਾਂ ਚਾਰਾਂ ਉੱਤੇ।
ਮੇਰੀ ਨਿੱਕੀ ਕੁੜੀ ਹੈ 10 ਸਾਲਾਂ ਦੀ, 10 ਸਾਲਾਂ ਦੀ ਕੁੜੀ ਮੇਰੀ, ਉਹਨੂੰ ਵੀ ਚਪੇੜਾਂ ਮਾਰ ਕੇ ਗਿਆ ਲਾੜੀ।
ਕੀ ਕਾਰਨ ਕੀ ਹੈ?
ਕਾਰਨ ਕੀ ਹੈ, ਹੋਇਆ ਕੀ?
ਉਹ ਮਾਰਦਿਆਂ ਮਾਰਦੀ ਅੰਕਲ ਮੇਰੀ ਮੰਮੀ ਨੂੰ ਨਾ ਮਾਰੋ।
ਕਾਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀਗੀ।
ਉਹਨੇ ਭਾਜੀ ਉਹ ਕਹਿੰਦਾ ਵੀ ਮੇਰੀ ਵਾਈਫ ਹੀ ਆ ਇਹ।
ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਆ।
ਉਹਨੇ ਤੁਸੀਂ ਮੰਨਣਾ ਨਹੀਂ ਵੀ ਇੱਕ
ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਦਰਸ਼ਨ ਐਵੀਨਿਊ ਗੋਲਡਨ ਗੇਟ ਦਾ।
ਆਂਡਾ ਭੇਜੇ ਪਰ ਰੱਖੀ ਆ, ਉਹਦੀ ਕੋਈ ਲਿਆਉਂਦੇ ਆ ਕੋਈ ਚੀਜ਼ ਜੜੀ ਬੂਟੀ,
ਹਾਂਜੀ, ਕੀ ਗੱਲ ਕੀ ਹੋਈ?
ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ, ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ।
ਉਹ ਮੇਰੀ ਰੋਟੀ ਵੀ ਪਾਉਂਦੇ ਆ। ਉਹ ਲੱਗਦਾ ਨਸ਼ੇ ਦੀਆਂ ਗੋਲੀਆਂ ਵਾ, ਉਹਨਾਂ ਨਾਲ ਮੈਂ ਉੱਠਦਾ ਹੀ ਨਹੀਂ।
ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਜਦੋਂ ਮੈਂ ਨਹੀਂ ਉੱਠਦਾ ਤੇ ਇਹ ਲੋਕਾਂ ਦਿਮਾਗ ਨੂੰ ਨਸ਼ਾ ਕਰਦਾ, ਨਸ਼ਾ ਕਰਦਾ ਤੇ ਕੁੱਟਿਆ ਨਹੀਂ।
ਕਦੋਂ ਦਾ ਵਾਕਿਆ ਹੈ?
ਭਾਜੀ ਮੈਂ ਰੋਜ਼ ਦਾ 4-5 ਹਜ਼ਾਰ ਰੁਪਇਆ ਕਮਾਉਣ ਵਾਲਾ ਬੰਦਾ ਆਪਣੀ।
ਇਹ ਘੱਟੋ ਘੱਟ ਨਹੀਂ ਤੇ 1 ਮੰਥ ਹੋ ਹੀ ਗਿਆ।
ਤੁਹਾਡੀ ਮੰਮੀ ਕਿਸ ਨਾਲ ਰਲੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਅੱਜ ਤੋਂ ਭਾਈ 2.5 ਕੁ ਸਾਲ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਪਾਪਾ ਜੀ ਬਚ ਲਓ, ਤੁਹਾਨੂੰ ਨਾ ਮਾਰਨ ਦੀ ਸਾਜ਼ਿਸ਼ ਚੱਲਣ ਦੀ ਆ।
ਮੈਨੂੰ ਪਹਿਲਾਂ ਪਤਾ ਸੀ, ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ। ਉਦੋਂ ਮੇਰੀ ਨਾਨੀ, ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ, ਭਾਵੇਂ ਉਹ ਜੋ ਮਰਜ਼ੀ ਕਵੇ।
ਤੇ ਮੈਂ ਆਪਣੀ ਸੱਸ ਨੂੰ ਦੱਸਿਆ, ਮੇਰੀ ਸੱਸ ਆਈ ਹੈ ਤੇ ਮੇਰੀ ਸੱਸ ਨੇ ਆਣ ਕੇ ਮੇਰੀ ਮਾਂ ਨੇ ਸੱਸ ਨੂੰ ਇਹਨੂੰ ਚੁੱਪ ਕਰਾਇਆ,
ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਆ, ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ।
ਤੁਸੀਂ ਮੈਰਿਡ ਕਿ ਅਨਮੈਰਿਡ?
ਇਹਨਾਂ ਨੂੰ
ਮੈਂ ਅਨਮੈਰਿਡ ਆ।
ਤੇ ਆਖਰ ਵਜ੍ਹਾ ਕੀ ਰਹੀ ਹੈ ਸਾਰਾ?
ਚੁੱਪ ਕਰਾਇਆ। ਮੈਨੂੰ ਕਿਹਾ ਮੇਰੀ ਸੱਸ ਨੇ ਕਿਹਾ ਕੁੜੀ ਦੀਆਂ ਗੱਲਾਂ 'ਚ ਨਾ ਤੁਹਾਡਾ ਘਰ ਵਾਲਾ ਉੱਜੜ ਜੂਗਾ, ਕੋਈ ਵੀ ਇਹੋ ਜਿਹਾ ਗੱਲ ਬਾਤ, ਮੇਰੀ ਕੁੜੀ ਨੇ ਭੈਣ
ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਬਣਾਈ, ਉਹਦੇ ਮੁੰਡੇ ਆ। ਪਰ ਮੈਂ ਆਪਣੇ ਘਰ ਦੀ ਨੂੰ ਕਿਹਾ ਵੀ
ਨਹੀਂ, ਮੈਂ ਸਟੱਡੀ ਕਰਦੀ ਹਾਂ।
ਸਟੱਡੀ ਕਰਦੇ? ਕਿਹੜੀ
ਹਾਂਜੀ,
ਇਹ ਬੰਦੇ ਮੇਰੇ ਘਰ ਨਹੀਂ ਹੋਣੇ ਚਾਹੀਦੇ,
ਕਲਾਸ ਪੜ੍ਹਦੇ ਜੀ?
9th।
ਹਾਂਜੀ, ਤੇ ਕਿੰਨੀ ਉਮਰ ਤੁਹਾਡੀ?
ਪਰ ਉਹ ਬੰਦੇ ਮੇਰੇ ਘਰ ਨਹੀਂ ਆਏ। ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ
ਮੇਰੀ 16 ਸਾਲ।
ਹਾਂਜੀ, ਤੇ ਤੁਹਾਡੇ ਪਾਪਾ ਨੂੰ ਪਤਾ ਇਹ ਗੱਲ ਦਾ?
ਵੀ ਜਦੋਂ ਮੈਂ ਨਹੀਂ ਸੀ ਘਰ ਹੁੰਦਾ ਰਾਤ ਨੂੰ, ਉਹ ਬੰਦਾ ਦਾ ਨਾਂ ਆਉਂਦੇ ਮੈਨੂੰ ਘਰ
ਮੇਰੇ ਪਾਪਾ ਨੂੰ ਹੁਣ ਪਤਾ ਲੱਗੀ ਹੈ 15 ਦਿਨ ਤੋਂ, ਪਹਿਲਾਂ ਕੁਝ ਨਹੀਂ ਸੀ ਪਤਾ, ਮੇਰੀ ਮੰਮੀ ਨੇ ਦੱਸਣ ਨਹੀਂ ਸੀ ਦਿੱਤਾ।
ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ?
ਉਹ ਹੈਗੇ ਆ ਦਬੁਰਜੀ ਦੇ।
ਗੁਰਜੀ ਦੇ?
ਕੁੜੀ ਲੱਗੀ ਭਾਜੀ, ਕੁੜੀ ਲੱਗੀ
ਹਾਂਜੀ।
ਤੇ ਉਹ ਕੰਮ ਕੁਮ ਕਰਦੇ ਕੋਈ?
ਇਹਨੇ ਕੁੜੀ ਇਹ ਮੇਰੀ ਨਿਆਣੀ ਦਾ ਇੱਕ ਨਾ ਨਵਾਂ ਇੱਕ ਅਸੂਲ ਹੈ ਜੀ, ਜਿਹੜਾ ਵੀ ਬੱਚਾ 15 12 13 ਸਾਲਾਂ ਦਾ ਹੁੰਦਾ ਨਾ, ਇਹ ਉਹਨੂੰ ਕਿਸੇ ਨਾ ਕਿਸੇ ਨਾਲ
ਹਾਂਜੀ, ਆਕਾਸ਼ਦੀਪ ਰੰਗ punjab ਦੇ ਵਿੱਚ ਲੱਗਾ, ਲਵ ਪਲੰਬਰ ਦਾ ਕੰਮ ਕਰਦਾ। ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ।
ਤੇ ਤੁਹਾਡਾ ਮੈਡੀਕਲ ਵਗੈਰਾ ਹੋਇਆ?
ਗਲਤ ਕਰ ਦਿੰਦੀ ਆ, ਕਰ ਦਿੰਦੀ ਤਾਂ ਕਰਕੇ ਵੀ ਇਹ
ਨਹੀਂ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਗੱਲ ਨਾ ਬਾਤ ਦੇ ਵਿੱਚ।
ਹਾਂਜੀ।
ਹਾਂ, ਜਦੋਂ ਵੀ ਜਾਂਦੀ ਘਰੋਂ ਕੁੜੀਆਂ ਨੂੰ ਨਾਲ ਲੈ ਜਾਂਦੀ ਆ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਮਾਤਾ ਦੇ ਦੁਆਰਾ।
ਮਾਤਾ ਦੁਆਰਾ।
ਜਦੋਂ ਆਪਾਂ ਰੋਟੀ ਪਰ ਘਰੋਂ
ਹਾਂ, ਰਲੀ ਹੋਈ ਸੀ ਇਹਨਾਂ ਦੇ ਨਾਲ।
ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਕੀ ਕਸੂਰ ਹੈ ਜੀ?
ਨਾਲ ਕੁੜੀਆਂ ਲੈ ਕੇ ਜਾਊਗੀ ਤੇ ਮੈਂ ਤਾਂ ਕਹਿਣਾ ਗਲਤ ਕੰਮ ਕਰ ਨਹੀਂ ਸਕਦੀ, ਤੇ ਪਰ ਮੈਨੂੰ ਕੀ ਪਤਾ ਉਹ ਮੇਰੀਆਂ ਕੁੜੀਆਂ ਨਾਲ ਗਲਤ ਕੰਮ ਕਰਾਈ ਜਾਂਦੀ ਹੈ।
ਉਹਨਾਂ ਦੇ ਇੱਕ ਕਸੂਰ ਹੈ ਕਿ ਉਹ ਵੀ ਨਾਲ ਰਲੇ। ਮੇਰੀ ਲਵਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ।
ਅਜੇ ਜਦੋਂ ਕੋਮਲ ਦੀ ਗੱਲ ਕਰਦੇ, ਕੋਮਲ ਸਿੱਧੂ ਕੋਮਲ, ਉਹ ਵਿਚਾਰੀ ਹੱਥ ਜੋੜਨ ਨੂੰ
ਕੀ?
ਬੜੇ ਚਿਰ ਤੋਂ, 4 ਸਾਲ ਹੋ ਗਏ ਆ, ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ।
ਸ਼ੁਕਰ ਆ ਮੇਰੀ ਕੁੜੀ ਬਚ ਗਈ। ਭਾਜੀ ਮੇਰੇ ਦਿਲ 'ਚ ਭਾਜੀ ਮੈਂ ਤੁਸੀਂ ਮੰਨਣਾ 2 ਮਹੀਨੇ ਹੋ ਗਏ ਆ
ਇਹਨਾਂ ਦੇ ਗਲਤ ਸੰਬੰਧ ਨੇ।
ਇਹਨੇ ਕਿਹੜੇ ਬੰਦੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ?
ਮੈਨੂੰ ਤਾਂ ਪਹਿਲੋਂ ਆਪਣੀ ਘਰ ਦੀ ਗੱਲ ਤੋਂ ਨਹੀਂ ਦਿੱਤਾ,
ਲਵਜੀਤ ਨੇ ਵੀ, ਆਕਾਸ਼ਦੀਪ ਨੇ ਵੀ।
ਤੇ ਦੋਵਾਂ ਮਿਲ ਕੇ ਕੀਤਾ?
ਤੇ ਹੁਣ ਜਦੋਂ ਮੈਨੂੰ 15 ਦਿਨ ਹੋ ਗਏ ਨੇ ਇਹ ਗੱਲ
ਹਾਂਜੀ।
ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਦੱਸੀ ਆ, ਮੇਰਾ ਤੇ ਰੰਗ ਹੀ ਉੱਡ ਗਿਆ ਭਾਜੀ।
ਹਾਂਜੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ।
ਕਿਉਂ ਪੁਲਿਸ?
ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤੇ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ।
ਹਾਂ,
ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਤੇ ਕਦੋਂ ਇਹ ਗਲਤ ਕੰਮ ਤੁਹਾਡੇ ਨਾਲ ਕਦੋਂ ਹੋਇਆ?
ਘਟਨਾ
ਜੁਲਾਈ ਮੰਥ ਦੇ ਵਿੱਚ।
ਇਹ 3-4 ਮਹੀਨੇ ਹੋ ਚੱਲੇ।
ਹਾਂਜੀ, ਮੈਨੂੰ ਦੱਸਣ ਨਹੀਂ ਦਿੱਤਾ, ਮੈਨੂੰ ਆਪਣੇ ਕੋਲ ਲੈ ਗਏ। ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈ ਹਾਂ ਤਾਂ ਮੈਂ ਦੱਸਿਆ।
ਹੁਣ ਕੀ ਮੰਗ ਕਰਦੇ ਜੀ?
ਮੈਂ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਮਾਮਲਾ ਸਰ, ਮੇਰੀ ਕੁੜੀ ਨਾਲ ਬਲਾਤਕਾਰ ਹੋਇਆ, ਬਹੁਤ ਧੱਕਾ ਆਇਆ ਮੇਰੀ ਕੁੜੀ ਨਾਲ। ਪਰ ਮੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ। ਅੱਜ ਤੋਂ 15 ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਉਹ ਮੈਂ ਹੌਸਲਾ ਦਿੱਤਾ, ਉਹਨੇ ਸਭ ਕੁਝ ਦੱਸਿਆ ਵੀ ਮੰਮੀ ਮੈਨੂੰ ਬਾਰ-ਬਾਰ ਖੜਦੀ ਰਹੀ। 27 ਤਰੀਕ ਨੂੰ ਖੜਿਆ ਮੇਰੀ ਕੁੜੀ ਨੂੰ ਇਹਨੇ, 13 ਤਰੀਕ ਨੂੰ ਫੇਰ ਧੋਖੇ ਨਾਲ ਖੜਿਆ ਮਾਫੀ ਮੰਗਵਾਉਣ ਦੇ ਬਹਾਨੇ। ਇਹਨੇ ਮੇਰੀ ਕੁੜੀ ਨੂੰ ਕਿਸੇ ਜੋਗਾ ਨਹੀਂ ਛੱਡਿਆ। ਇਹਨੇ ਇਹ ਮਰਤਈਆਂ ਮਾਵਾਂ ਵੀ ਨਹੀਂ ਕਰਦੀ ਜਿਹੜਾ ਇਹਨੇ ਸਗੀ ਮਾਂ ਨੇ ਕਰਕੇ ਵਿਖਾ ਦਿੱਤਾ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਆ ਸਰ।
ਹਾਂ, ਦੋ ਕੁੜੀਆਂ ਹਾਂਜੀ।
ਦੋਵੇਂ ਗੁੱਡੀਆਂ ਵਾ। ਜਿਹੜੀ ਛੋਟੀ ਗੁੱਡੀ ਆ, ਉਹਦੇ ਅਰਮਾਨ ਮੈਨੂੰ ਅਜੇ ਵੀ ਧਮਕੀਆਂ ਦਿੰਦਾ ਫੋਨ ਤੇ, ਤੁਹਾਨੂੰ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਵੀ ਤੂੰ ਸੱਦ ਮੈਨੂੰ ਕਿੱਦਾਂ ਸਾਦਾ ਥਾਣੇ ਚੌਂਕੀ, ਮੈਂ ਤੇਰੀ ਕੁੜੀਆਂ ਦੇ ਸਾਰੇ ਪ੍ਰੂਫ ਵਿਖਾਊਂਗਾ ਤੇ ਮੈਂ ਕਹਿੰਦਾ ਸੱਦੇ ਮੈਨੂੰ। ਮੇਰੀ ਘਰ ਵਾਲੀ ਭਾਜੀ ਗਲਤ ਆ। ਜਿਹੜਾ ਹੈਗਾ ਨਹੀਂ ਲਵਜੀਤ, ਇਹ ਹੈਗਾ ਏਜੰਟ ਮੇਰੀ ਘਰ ਦੀ ਦਾ। ਇਹ ਮੇਰੀ ਘਰ ਦੀ ਨੂੰ ਹੋਟਲਾਂ ਸਪਲਾਈ ਕਰਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਸਰ 17-18 ਸਾਲ ਹੋ ਗਏ।
ਕੀ ਕੰਮ ਕਰਦੇ?
ਮੈਂ ਸਰ ਮੋਬਾਈਲ ਟਾਵਰਾਂ ਦੇ ਵਿੱਚ ਡੀਜੇ ਫਿਲਿੰਗ ਦਾ ਕੰਮ ਕਰਦਾ।
ਤੁਸੀਂ ਘਰ ਨਹੀਂ ਰਹਿੰਦੇ?
ਨਹੀਂ ਸਰ, ਪਹਿਲਾਂ ਮੈਂ ਕਪੂਰਥਲੇ ਹਾਂ, ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਆ ਗਿਆ। ਫਿਰ ਵੀ ਸਰ ਮੈਂ ਘਰ ਵੀ ਰਵਾਂ ਤੇ ਮੇਰੀ ਡਿਊਟੀ ਤੇ ਬਾਹਰ ਹੀ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਇਹ?
ਸਰ ਮੈਨੂੰ ਪਤਾ ਲੱਗਾ 24 ਤਰੀਕ ਆ ਦਿਨ ਜਦੋਂ ਮੇਰੇ ਘਰ ਝਗੜਾ ਹੋਇਆ ਵਾ। ਮੇਰੇ ਘਰ ਅਰਮਾਨ ਆਣ ਕੇ ਝਗੜਾ ਕੀਤਾ ਅਰਮਾਨ ਨੇ ਤੇ ਲਵਦੀਪ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਮੈਨੂੰ ਇਨਸਾਫ ਚਾਹੀਦਾ ਵਾ। ਭਾਵੇਂ ਮੇਰੀ ਜਨਾਨੀ ਆ, ਭਾਵੇਂ ਅਰਮਾਨ ਆ, ਭਾਵੇਂ ਮੇਰੀ ਭਾਬੀ ਦਾ ਵੀ ਨਾਂ ਲੈਂਦੇ ਆ, ਉਹਨੂੰ ਵੀ ਜੇ ਹੈਗੀ ਤੇ।
ਤੁਹਾਡੀ ਘਰ ਵਾਲੀ ਦਾ ਕਹਿਣਾ ਕਿ ਤੁਹਾਡੀ ਕੁੜੀ ਨੇ ਆਪ ਫੋਟੋਆਂ ਖਿਚਾਈਆਂ ਖੁਦ ਉੱਠਣਾ।
ਭਾਜੀ ਮੇਰੀ ਜਾਂਦੀ ਰਹੀ। ਇੱਕ ਮਾਂ ਤੋਂ ਬਿਨਾਂ ਇੱਕ ਕੁੜੀ ਕਿੱਦਾਂ ਲੜਕੀ ਚੱਲ ਜੂਗੀ? ਤੁਸੀਂ ਆਪ ਸਿਆਣੇ, ਜੇ ਤੱਕ ਜਾਂਦੀ ਰਹੀ ਆ ਤੇ ਇਹਦਾ ਹੱਕ ਬਣਦਾ ਹੁਣ ਡੱਕੇ। ਇਹਦਾ ਇਹ ਹੱਕ ਬਣਦਾ ਵੀ ਉਹਨੂੰ ਨਾਲ ਲੈ ਕੇ ਤੁਰੀ ਫਿਰੇ। ਜੇ ਉਹਨੇ ਕਹਿੰਦੀ ਨਾ ਹੋਟਲ 'ਚ ਮੈਡੀਕਲ ਕਰਵਾਉਣਾ ਵਾ, ਇਹ ਤਾਂ ਸਾਨੂੰ ਪ੍ਰੂਫ ਹੀ ਨਹੀਂ ਸਰ।
ਲੜਕੀ ਦਾ ਮੈਡੀਕਲ ਕਰਵਾਇਆ?
ਪਹਿਲੀ ਦਰਖਾਸਤ ਅਸੀਂ ਦਿੱਤੀ ਸੁਲਤਾਨਵਿੰਡ ਥਾਣੇ 11 ਤੇ ਅਗਸਤ ਨੂੰ। ਇਹਨਾਂ ਨੇ ਇੰਨਾ ਜ਼ੋਰ ਪਾਇਆ, ਮੇਰਾ ਸਾਲਾ ਜਿਹੜਾ ਵਾ ਉਹ ਡੀਐਸਪੀ ਦਾ ਗਨਮੈਨ ਕਿਸੇ ਦਾ, ਉਹਨੇ ਜ਼ੋਰ ਪਾ ਕੇ ਉਹ ਦਰਖਾਸਤ ਹੀ ਗੁੰਮ ਕਰਾਤੀ ਭਾਜੀ। ਦਰਖਾਸਤ ਹੀ ਨਹੀਂ ਲੱਭੀ ਮੇਰੀ। ਭਾਜੀ ਮੈਂ ਜਾ ਕੇ ਪੇਸ਼ ਹੋਇਆ, ਉਹ ਐਸਐਚਓ ਕਹਿੰਦਾ ਵੀ ਤੇਰੀ ਦਰਖਾਸਤ ਹੀ ਨਹੀਂ ਇੱਥੇ। ਮੈਂ ਕਿਹਾ ਦਰਖਾਸਤ ਕਿੱਥੇ? ਕਹਿੰਦੀ ਜਿਹੜੀ ਦਰਖਾਸਤ ਤੂੰ ਦਿੱਤੀ ਆ।
ਹੁਣ ਇੱਥੇ ਪੁੱਜੇ, ਤੁਹਾਡੀ ਸੁਣਵਾਈ ਹੋ ਰਹੀ?
ਸੁਣਵਾਈ ਸਰ ਅਜੇ ਕੁਝ ਨਹੀਂ। ਕਦੀ ਮੁੰਡੇ ਨੂੰ ਕਹਿੰਦੇ ਸੱਦਣਾ ਵਾ, ਕਦੀ ਨਹੀਂ ਸੱਦਣਾ। ਸਾਡੇ ਨਾਲ ਸਰ ਬਹੁਤ ਰਫ ਬੋਲਿਆ ਜਾ ਰਿਹਾ ਵਾ। ਕੱਲ ਪਰਸੋਂ ਨੂੰ ਸੱਦਿਆ ਮੈਨੂੰ, ਕਹਿੰਦੇ ਤੇਰੇ ਸਿਰ 'ਚ ਮੋਬਾਈਲ ਮਾਰਾਂਗੇ। ਮੋਬਾਈਲ ਦੇ ਵਿੱਚ ਸਾਰੇ ਪ੍ਰੂਫ ਆ, ਵਿਖਾਵਾਂਗੇ ਪ੍ਰੂਫ ਤੇ ਫੇਰ ਹੀ ਆ।
ਜਦੋਂ ਇਸ ਸਾਰੇ ਮਾਮਲੇ ਦੇ ਵਿੱਚ ਇਲਜ਼ਾਮਾਂ ਦੇ ਵਿੱਚ ਘਿਰੀ ਮਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਤੇ ਕੀ ਸਫਾਈ ਦਿੱਤੀ ਹੈ, ਤੁਸੀਂ ਖੁਦ ਹੀ ਸੁਣ ਲਓ।
ਮੈਂ ਕੋਈ ਗਲਤ ਕੰਮ ਨਹੀਂ ਕਰਾ ਰਹੀ, ਠੀਕ ਹੈ ਨਾ? ਮੈਂ ਕੁੜੀ ਨਾਲ ਕੋਈ ਗਲਤ ਕੰਮ ਕਰਾਇਆ। ਅੱਜ ਮੇਰੇ ਤੇ ਬਲੇਮ ਲੱਗ ਰਿਹਾ, ਫਿਰ ਜਦੋਂ ਹੋਇਆ ਉਦੋਂ ਕਿਉਂ ਨਹੀਂ ਦੱਸਿਆ ਕੁੜੀ ਨੇ?
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਸੀ।
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ। ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ। 2.5 ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਫਿਰ ਆਪਣਾ ਪੱਖ ਰੱਖੋਗੇ ਕਿ ਮੰਗ ਕੀ ਕਰ ਰਹੇ ਹੋ, ਕੀ ਮਤਲਬ ਕਿ?
ਜਿਹਨੂੰ ਨਹੀਂ ਵੀ ਯਕੀਨ ਤਾਂ
ਹਾਂਜੀ,
ਕੁੜੀ ਤੁਹਾਡੀ ਬਿਆਨ ਦਿੰਦੀ ਪਈ ਹੈ ਜੀ, ਰੋਪ ਲਗਾ ਰਹੀ ਤੁਹਾਡੇ ਉੱਪਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੇ ਕਰਾਇਆ, ਠੀਕ ਹੈ। ਇਹਦਾ ਫੋਨ ਫੋਲੋ, ਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ
ਨਾ ਮੈਂ ਮਾਫੀ ਮੰਗਣ ਲਈ ਖੜਿਆ ਨਾ ਭਾਜੀ, ਮੈਨੂੰ ਪਤਾ ਜੇ, ਠੀਕ ਹੈ। ਇਹਦੀ ਚਾਚੀ ਲੈ ਕੇ ਗਏ ਤੇ ਚਾਚੀ ਠੀਕ ਹੈ, ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਝ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ।
ਭੈਣ ਜੀ, ਸਾਹਮਣੇ ਵੇਖੋ।
ਨਾ ਮੈਂ ਇਹਨਾਂ ਚੀਜ਼ਾਂ 'ਚ ਕਦੀ ਆਈ ਜੇ ਤੇ ਨਾ ਮੈਨੂੰ ਪਤਾ ਜੇ।
ਭੈਣ ਜੀ, ਕਿਹਾ ਜਾ ਰਿਹਾ ਕਿ ਹੋਟਲ ਦੇ ਵਿੱਚ ਤੁਹਾਡੇ ਸਬੂਤ ਨੇ ਆਂਡੇ, ਆਧਾਰ ਕਾਰਡ ਵਗੈਰਾ ਸਭ ਕੁਝ ਮਿਲਿਆ।
ਆਧਾਰ ਕਾਰਡ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਤੇ ਮੈਨੂੰ ਕੀ ਪਤਾ ਇਹਨਾਂ ਕੋਲ ਸੀਗਾ, ਇਹਨਾਂ ਨੇ ਆਪੇ ਲਾ ਲਿਆ।
ਸਾਈਨ ਹੋਏ ਆ ਜੀ?
ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਮੇਰੀ ਗਲਤੀ ਸੀ, ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ।
ਮੈਂ ਨਹੀਂ ਕਿਸੇ ਨਾਲ ਗਲਤ, ਠੀਕ ਹੈ ਨਾ।
ਸੋ ਇੱਕ ਵਾਰ ਇਹ ਤਸਵੀਰਾਂ
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਜੀ?
ਮੈਂ ਮੰਗ ਇਹੀ ਕਰ ਰਹੀ ਕਿ ਸਭ ਨੂੰ ਇਨਸਾਫ ਦਵਾਇਆ ਜਾਵੇ ਤੇ ਆਪਣੀ ਦਰਖਾਸਤ ਵਾਪਸ ਲਈ ਜਾਵੇ।
ਪਰ ਜੋ ਲੜਕੀ ਤੁਹਾਡੀ ਜਾਂ ਤੁਹਾਡੇ ਘਰ ਵਾਲਾ ਜਾਂ ਤੁਹਾਡੀ ਸੱਸ ਰੋਪ ਲਗਾ ਰਹੀ ਆ, ਉਹਨੂੰ ਕਿੱਦਾਂ ਵੇਖ ਰਹੇ ਹੋ?
ਮੈਨੂੰ ਨਹੀਂ ਪਤਾ ਕਿਉਂ ਲਗਾ ਰਹੇ, ਠੀਕ ਹੈ।
ਦੂਜੇ ਪਾਸੇ ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਮਹਿਲਾ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਦਰਖਾਸਤ ਆਈ ਹੈ, ਦੋਨੋਂ ਪਾਰਟੀਆਂ ਨੂੰ ਬੁਲਾਇਆ ਜਾਵੇਗਾ ਤੇ ਇਨਕੁਆਇਰੀ ਕੀਤੀ ਜਾਵੇਗੀ।
ਸਾਡੇ ਕੋਲ ਦੋਨੇ ਪਾਰਟੀਆਂ ਅੱਜ ਹਾਜ਼ਰ ਹੋਈਆਂ, ਕੰਪਲੇਂਟ ਮਾਰਕ ਹੋਈ ਹੈ ਸੀਨੀਅਰ ਆਫੀਸਰ ਵੱਲੋਂ, ਉਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਕੰਪਲੇਂਟ ਹੈਗੀ ਕੀ ਹੈ ਮੈਮ?
ਕੁੜੀ ਨੇ ਐਲੀਗੇਸ਼ਨ ਲਾਏ ਨੇ ਕਿ ਲੜਕੇ ਦੇ ਖਿਲਾਫ ਕਿ ਮੈਨੂੰ ਐਦਾਂ ਐਦਾਂ ਕੀਤਾ। ਉਹਨਾਂ ਦੀ ਪਤਾ ਨਹੀਂ ਆਪਸ 'ਚ ਪਹਿਲਾਂ ਰਹਿੰਦੇ ਸੀ, ਇਕੱਠੇ ਰਹਿੰਦੇ ਰਹੇ ਨੇ ਸਾਰੇ ਜਣੇ, ਰਿਸ਼ਤੇਦਾਰੀ ਬਣਾਈ ਹੋਈ ਆ, ਪਰ ਲੜਕੀ ਨੇ ਹੁਣ ਐਲੀਗੇਸ਼ਨ ਲਾਇਆ ਕਿ ਲੜਕੇ ਨੇ ਮੈਨੂੰ ਇਹ, ਪਰ ਇਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ।
ਕਿੱਥੋਂ ਮਾਮਲਾ, ਕਿੱਥੋਂ ਮਾਮਲਾ?
ਮਾਂ ਦੇ ਉੱਤੇ ਵੀ ਐਲੀਗੇਸ਼ਨ ਲਗਾਉਂਦੀ ਪਈ ਹੈ ਕਿ ਮਾਂ ਨੇ ਮੈਨੂੰ
ਮਾਂ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਮੇਰੇ ਤੋਂ ਧੰਦਾ ਕਰਵਾ ਰਹੀ ਸੀ, ਪਰ ਇਹਦੀ ਇਨਕੁਆਇਰੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਆਊਗਾ ਤੱਤ ਸਾਹਮਣੇ ਉਹਦੇ ਮੁਤਾਬਕ ਅਸੀਂ ਇਹ ਗਲਤ ਕੰਮ ਤੇ ਉਹ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਕਿ ਇਦਾਂ ਤੇ, ਪਰ ਅਸੀਂ ਤਫਤੀਸ਼ ਕਰ ਰਹੇ ਸੀ, ਹੋਟਲ 'ਚ ਵੀ ਜਾਵਾਂਗੇ ਜਿੱਥੇ ਕਹਿ ਰਹੇ ਨੇ ਕਿ ਮੇਰੀ ਕੁੜੀ ਕਹਿ ਰਹੀ ਹੈ ਕਿ ਮੇਰੇ ਨਾਲ ਇੱਦਾਂ ਲੜਕਾ ਲੈਂਦਾ ਰਿਹਾ, ਅਸੀਂ ਉੱਥੇ ਇਨਕੁਆਇਰੀ ਕਰਾਂਗੇ।
ਮਾਮਲਾ ਕਿਹੜੇ ਇਲਾਕੇ ਦਾ?
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰਾਂਗੇ ਜੀ।
ਕੁੜੀ ਨਾਬਾਲਗ ਦੱਸੀ ਜਾ ਰਹੀ?
ਹਾਂਜੀ।
ਨਾਬਾਲਿਗ।
ਮੰਨਣਾ
ਇਹਨਾਂ ਦੀ ਅਣਬਣ ਚੱਲਦੀ ਪਈ ਸੀ ਮੀਆਂ ਬੀਬੀ ਦੋਨਾਂ?
ਮੈਂ ਦੋਨਾਂ ਦੀ ਅਣਬਣ ਚੱਲ ਰਹੀ ਹੈ ਜੀ।
ਠੀਕ ਹੈ।
ਖੈਰ, ਮਾਮਲਾ ਕਾਫੀ ਉਲਝਣਦਾਰ ਲੱਗ ਰਿਹਾ ਹੈ, ਕਿਉਂਕਿ ਧੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਧੰਦਾ ਕਰਵਾਉਂਦੇ, ਪਰ ਮਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਬਾਕੀ ਪੁਲਿਸ ਜਾਂਚ ਦੇ ਵਿੱਚ ਖੁਲਾਸਾ ਹੋਵੇਗਾ ਤਾਂ ਪਤਾ ਲੱਗੇਗਾ ਸੱਚ ਕੌਣ ਬੋਲਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।